ਪਰਿਵਾਰ ਨਾਲੋਂ ਵਿਛੜ ਕੇ ਪਹਿਲਾ ਪੜਾਅ ਸੱਤ ਪੋਹ ਇੱਕੀ ਦਸੰਬਰ ਬਾਬੇ ਕੁੰਮੇ ਮਾਸ਼ਕੀ ਦੀ ਛੰਨ, ਫਿਰ ਸਹੇੜੀ ਪਿੰਡ ਗੰਗੂ ਦੇ ਘਰ ਵਾਲੀ ਜਗ੍ਹਾ ਉਹ ਬਾਈ ਦਸੰਬਰ, ਫਿਰ ਕੋਤਵਾਲੀ ਮੋਰਿੰਡੇ ਦੀ ਸਿੱਖਾਂ ਵਾਲੀ ਕੋਠੜੀ। ਮੇਰੀ ਮਾਂ ਪਹਿਲੀ ਸਿੱਖ ਬੀਬੀ ਹੈ ਜਿਹੜੀ ਕੈਦ ਵਿੱਚ ਜਾਂਦੀ। ਓਏ ਇਹਨਾਂ ਗੁਰੂ ਕੇ ਕੀਰਤਨੀਆਂ ਨੇ ਸਾਨੂੰ ਫਿਰ ਦਰਸ਼ਨ ਕਰਾਉਣੇ ਨੇ ਨਾ ਹੀਰੇ ਲਾਲ ਅਮੋਲ। ਕੌਮ ਜੁੜ ਰਹੀ ਹੈ, ਪੋਜ਼ਿਟਿਵ ਹੋਇਓ, ਬਹੁਤ ਭਵਿੱਖ ਉਜਲ ਹੈ। ਤੇ ਫਿਰ ਚੌਵੀ ਦਸੰਬਰ ਠੰਡੇ ਬੁਰਜ ਦੀ ਸਰਦਲ ਤੇ ਬਹਿ ਕੇ ਅਸੀਂ ਕਹਿਣਾ ਮਾਂ ਜੀ ਨੂੰ, ਮਾਂ ਜੀ ਉਦਣ ਦੋ ਲਾਲ ਤੁਹਾਡੇ ਨਾਲ ਬੈਠੇ ਸੀ, ਅੱਜ ਸਾਰਾ ਪੰਥ ਤੁਹਾਡੇ ਨਾਲ ਬੈਠਾ। ਫਿਰ ਤਿੰਨ ਦਿਨ ਗਏ ਸੀ ਬਾਬੇ, ਮਾਂ ਜੀ ਨੇ ਤੋਰੇ ਸੀ ਤਿੰਨ ਦਿਨ। ਪਹਿਲੇ ਦਿਨ ਗਏ ਗਿਆਰਾਂ ਪੋਹ ਨੂੰ ਤੇ ਵਾਪਸ ਆਏ ਫਤਿਹ ਪਾ ਕੇ। ਫਿਰ ਬਾਰਾਂ ਪੋਹ ਨੂੰ ਗਏ ਤੇ ਵਾਪਸ ਆਏ ਜਿੱਤ ਕੇ ਵਿਚਾਰਾਂ ਦੀ ਜੰਗ। ਤੇ ਫਿਰ ਤੇਰਾਂ ਪੋਹ ਨੂੰ ਗਏ, ਫਿਰ ਵਾਪਸ ਨਹੀਂ ਆਏ, ਫਿਰ ਦਾਦਾ ਜੀ ਕੋਲ ਸਮਾਏ ਜਾ ਕੇ। ਤੇ ਤੁਹਾਨੂੰ ਬੇਨਤੀ ਤੇਰਾਂ ਪੋਹ ਤੱਕ, ਉਸ ਤੋਂ ਅੱਗੇ ਫਿਰ ਦੋ ਦਿਨ ਅਸੀਂ ਉਹਨਾਂ ਰੂਹਾਂ ਨੂੰ ਸਮਰਪਿਤ ਕਰੀਦਾ ਜਿਨ੍ਹਾਂ ਨੇ ਸੇਵਾਵਾਂ ਕੀਤੀਆਂ, ਬਾਬਾ ਮੋਤੀ ਰਾਮ ਜੀ, ਦੀਵਾਨ ਟੋਡਰਮਲ ਜੀ, ਉਹ ਸਾਰੀਆਂ ਪਵਿੱਤਰ ਰੂਹਾਂ, ਬੀਬੀ ਜੈਨਾ ਜੀ, ਜਿਨ੍ਹਾਂ ਦਾ ਇੱਕ ਹੌਕਾ ਵੀ ਜਿਹਨੇ ਲਿਆ, ਫਿਰ ਉਹ ਸਾਰਿਆਂ ਨੂੰ ਅਸੀਂ ਨਮਸਕਾਰ ਕਰਦੇ ਹਾਂ। ਤੇ ਜਰੂਰ ਇਕੱਤੀ ਤਰੀਕ ਤੱਕ ਲਗਾਤਾਰ ਤੇ ਜਰੂਰ ਜੀ ਜਿੱਥੇ ਜਿੱਥੇ ਵੀ ਬੈਠੇ ਹੋ ਸੁਰਤਾਂ ਜੋੜਿਓ। ਤੁਹਾਡਾ ਸਭ ਦਾ ਧੰਨਵਾਦ, ਅਸੀਸ ਦੇਣੀ, ਮੇਰੀਆਂ ਭੁੱਲਾਂ ਬਖਸ਼ਣੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।